ਪੰਦਰਾਂ ਅਗਸਤ ਦੇ ਮੱਦੇਨਜ਼ਰ ਰੱਖਦੇ ਬਠਿੰਡਾ ਦੇ ਪੁਲਿਸ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ, ਜਿਸ ਦੇ ਮੱਦੇਨਜ਼ਰ ਬਠਿੰਡਾ ਸ਼ਹਿਰ ਤੇ ਬਾਜ਼ਾਰਾਂ ਦੇ ਵਿੱਚ ਡੀਆਈਜੀ ਦੀ ਅਗਵਾਈ ਹੇਠ ਐਸਐਸਪੀ ਬਠਿੰਡਾ ਅਤੇ ਹੋਰ ਅਧਿਕਾਰੀਆਂ ਸਮੇਤ ਪੁਲਿਸ ਵੱਲੋਂ ਵੱਡੀ ਸੰਖਿਆ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ।
ਜੀ, ਪੰਦਰਾਂ ਅਗਸਤ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਵੱਲੋਂ ਅ, ਬਠਿੰਡਾ ਸ਼ਹਿਰ ਦੇ ਸੈਂਸਿਟਿਵ ਏਰੀਆਜ਼ 'ਚ ਡੀਆਈਜੀ ਬਠਿੰਡਾ ਰੇਂਜ ਦੀ ਸੁਪਰਵਿਜ਼ਨ ਤਹਿਤ ਅੱਜ ਸਵੇਰੇ ਫਲੈਗ ਮਾਰਚ ਕੱਢਿਆ ਗਿਆ। ਇਹਦੇ 'ਚ ਮੇਰੇ ਨਾਲ ਦੋ ਐਸਪੀ, ਚਾਰ ਪੰਜ ਡੀਐਸਪੀ ਔਰ ਅ, ਕਾਫੀ ਸਾਰੇ ਸਾਡੇ ਐਸਐਚਓਜ਼ ਵੀ ਨਾਲ ਹੈਗੇ, ਜਿਹੜੇ ਤੁਸੀਂ ਪਿੱਛੇ ਦੇਖ ਰਹੇ ਹੋ। ਇਹ ਇੱਕ ਅ, ਜਦੋਂ ਵੀ ਕੋਈ ਇੰਪੋਰਟੈਂਟ ਇਵੈਂਟ ਹੁੰਦਾ ਹੈ ਕੰਟਰੀ 'ਚ, ਸਪੈਸ਼ਲੀ ਪੰਦਰਾਂ ਅਗਸਤ ਤੇ ਛੱਬੀ ਜਨਵਰੀ, ਤਾਂ ਸ- ਪੁਲਿਸ ਵੱਲੋਂ ਵੱਖ-ਵੱਖ ਕੌਨਫੀਡੈਂਸ ਬਿਲਡਿੰਗ ਮੈਜਰਸ ਕੱਢੇ ਜਾਂਦੇ ਆ, ਜਿਵੇਂ ਫਲੈਗ ਮਾਰਚ ਹੋ ਗਿਆ ਜਾਂ ਨਾਕਾਬੰਦੀ ਜਾਂ ਚੈਕਿੰਗ ਆਪਰੇਸ਼ਨਸ। ਉਹਦੇ ਤਹਿਤ ਹੀ ਅੱਜ ਅਸੀਂ ਬਠਿੰਡਾ 'ਚ ਫਲੈਗ ਮਾਰਚ ਕੱਢਿਆ।
ਕਿੰਨੇ ਪੁਲਿਸ ਜਵਾਨ ਕੀ ਮੌਜੂਦ ਨੇ?
ਇਸ ਟਾਈਮ ਪਹਿਲਾਂ ਸਾਡੀ ਰਿਹਰਸਲ ਸੀ, ਉਸ ਤੋਂ ਬਾਅਦ ਜਿੰਨੇ ਵੀ ਆਫੀਸਰਸ ਦੀ ਡਿਊਟੀ ਲੱਗੀ ਆ, ਉਹ ਐਸਐਚਓਜ਼ ਆਫੀਸਰ, ਸਾਡੇ ਪੀਐਸਓ, ਕਿਊਆਰਟੀ ਟੀਮਸ, ਉਹ ਸਾਰੇ ਸਾਡੇ ਨਾਲ ਹੈ ਔਰ ਸ਼ਾਮ ਨੂੰ ਵੀ ਅਸੀਂ ਵੱਖ-ਵੱਖ ਕੋਈ ਨਾ ਕੋਈ ਨਾਕਾਬੰਦੀ ਕਰਦੇ ਰਵਾਂਗੇ, because ਪੰਦਰਾਂ ਅਗਸਤ ਬਹੁਤ ਇੰਪੋਰਟੈਂਟ ਇਵੈਂਟ ਹੁੰਦਾ ਹੈ।
ਰੇਲਵੇ ਸਟੇਸ਼ਨ?
ਹਾਂਜੀ, ਰਾਤ ਨੂੰ ਵੀ ਕੀਤਾ ਸੀ, ਹੁਣ ਵੀ ਅਸੀਂ ਇੱਕ ਰਾਊਂਡ ਲਾ ਕੇ ਆਏ ਹਾਂ ਤੇ ਥੋੜੀ ਦੇਰ ਬਾਅਦ ਅਸੀਂ ਹੋਰ ਵੀ ਬਠਿੰਡਾ ਦੇ ਵੱਖ-ਵੱਖ ਰੇਲਵੇ ਸਟੇਸ਼ਨ 'ਤੇ ਚੈਕਿੰਗ ਕਰਾਂਗੇ।
ਡੀਜੀਪੀ ਸਾਹਿਬ ਆਏ ਸੀ, ਕੋਈ ਸਪੈਸ਼ਲ ਪ੍ਰੋਗਰਾਮ ਸੀ ਕਿ ਪੰਦਰਾਂ ਅਗਸਤ ਨੂੰ?
ਡੀਜੀਪੀ ਸਰ ਜੀ, ਪੂਰੇ ਪੰਜਾਬ 'ਚ ਸਾਰੇ ਰੇਂਜਸ ਦੀ ਉਹਨਾਂ ਨੇ ਪਿਛਲੇ ਦੋ ਦਿਨਾਂ 'ਚ ਮੀਟਿੰਗਸ ਕੀਤੀਆਂ। ਕੱਲ ਉਹਨਾਂ ਦੀ ਪਹਿਲਾਂ ਫਿਰੋਜ਼ਪੁਰ, ਫਰੀਦਕੋਟ ਰੇਂਜ ਸੀਗੇ, ਫਿਰ ਬਠਿੰਡਾ ਰੇਂਜ, ਉਸ ਤੋਂ ਬਾਅਦ ਪਟਿਆਲਾ ਰੇਂਜ। ਇਸੇ ਤਰ੍ਹਾਂ ਪਿਛਲੇ ਅ, ਦੋ ਦਿਨ ਪਹਿਲਾਂ ਵੀ। ਸੋ ਅ, ਇਹ ਵੀ ਉਹਨਾਂ ਦਾ ਵੀ ਪੰਦਰਾਂ ਅਗਸਤ ਦੇ ਮੱਦੇਨਜ਼ਰ ਸਾਰੇ ਐਸਐਚਓ ਲੈਵਲ ਤੱਕ ਬਰੀਫਿੰਗ ਕੀਤੀ ਗਈ, ਜਿਹੜੇ ਵੀ ਸਿਕਿਉਰਿਟੀ ਦੇ ਪੁਆਇੰਟਸ ਹੁੰਦੇ ਆ ਜਾਂ ਆਰਗੇਨਾਈਜ਼ਡ ਕ੍ਰਾਈਮ ਜਾਂ ਡਰੱਗਸ ਦੇ ਰਿਲੇਟਡ, ਉਹਦੇ ਅ, ਆਪਣੀ ਇਨਸਟਰਕਸ਼ਨਸ ਦੇਣ ਤੇ ਗਰਾਊਂਡ ਦੀ ਫੀਡਬੈਕ ਲੈਣ ਦੀ ਉਹਨਾਂ ਦੀ ਕੱਲ ਮੀਟਿੰਗ ਸੀਗੀ।
ਪੰਦਰਾਂ ਅਗਸਤ ਨੂੰ ਲੈ ਕੇ ਕਿਸ ਤਰੀਕੇ ਦੀ ਖਾਸ ਜਿਹੜੀਆਂ ਹਦਾਇਤਾਂ ਨੇ ਅਹ, ਪੁਲਿਸ ਦੇ ਵੱਲੋਂ ਆਪਣੇ ਮੁਲਾਜ਼ਮਾਂ ਨੂੰ, ਔਰ ਕੁਝ ਸੈਂਸਿਟਿਵ ਇਲਾਕੇ ਕਿਹੜੇ ਕਿਹੜੇ ਨੇ ਜਿੱਥੇ ਸਪੈਸ਼ਲ ਨਾਕਾਬੰਦੀ ਜਿਹੜੀ ਕੀਤੀ ਗਈ?
ਜੀ, ਸੈਂਸਿਟਿਵ ਇਲਾਕੇ ਇਸ ਤਰ੍ਹਾਂ ਮੈਂ ਓਪਨਲੀ ਨਹੀਂ ਦੱਸਦੀ ਹੁੰਦੀ, because ਇਹ ਸਿਕਿਉਰਿਟੀ ਐਸਪੈਕਟ ਹੁੰਦਾ, ਬਟ ਜੋ ਵੀ ਸਾਡੇ ਅਕੋਰਡਿੰਗ ਜ਼ਿਲ੍ਹੇ ਦੇ ਸੰਵੇਦਨਸ਼ੀਲ ਏਰੀਆਜ਼ ਹੈ, ਉੱਥੇ ਅਸੀਂ ਆਪਣੀ ਪੁਲਿਸ ਅ, ਦੀ ਪ੍ਰੈਜ਼ੈਂਸ ਸ਼ੋ ਕਰ ਰਹੇ ਔਰ ਅਸੀਂ ਵੱਖ-ਵੱਖ ਸਿਕਿਉਰਿਟੀ ਦੇ ਪ੍ਰੋਗਰਾਮ ਵੀ ਕੱਢ ਰਹੇ, ਸੋ that ਕੋਈ ਵੀ ਮਾੜੇ ਅਨਸਰ ਕੋਈ ਪ੍ਰੋਗਰਾਮ ਸਪੋਇਲ ਨਾ ਕਰਨ।